ਹਮੇਸ਼ਾ ਆਪਣੇ ਆਪ ਨੂੰ Motivate ਕਿਵੇਂ ਰੱਖੀਏ? Find your why. ਆਪਣੇ ਵਾਈ ਨੂੰ ਸਮਝੋ। ਤੁਸੀਂ ਕੁਝ ਕਰਨਾ ਚਾਹੁੰਦੇ ਹੋ। ਐਗਜ਼ਾਮਪਲ, ਮੈਂ ਪੈਸੇ ਕਮਾਉਣਾ ਚਾਹੁੰਦਾ ਹਾਂ, ਇਹ ਸਹੀ ਨਹੀਂ ਹੈ। ਮੈਂ ਆਪਣੇ ਮਾਪਿਆਂ ਨੂੰ ਵਧੀਆ ਜ਼ਿੰਦਗੀ ਦੇਣਾ ਚਾਹੁੰਦਾ ਹਾਂ, ਮੈਂ ਇਸ ਲਈ ਪੈਸੇ ਕਮਾਉਣਾ ਚਾਹੁੰਦਾ ਹਾਂ। ਇਹ ਇੱਕ ਮਜ਼ਬੂਤ ਰੀਜ਼ਨ ਹੈ। ਰੋਜ਼ਾਨਾ ਇੱਕ ਛੋਟਾ ਗੋਲ, ਵੱਡੇ ਗੋਲਸ ਨੂੰ ਤੋੜੋ। ਹਰ ਰੋਜ਼ ਇੱਕ ਕੰਮ ਲੱਖਾਂ ਦਾ ਰਾਹ ਬਣਾਉਂਦਾ ਹੈ। ਜਿਵੇਂ ਅੱਜ 10 ਮਿੰਟ ਕਸਰਤ ਕਰਨੀ ਹੈ ਜਾਂ ਇੱਕ ਰੀਲ ਬਣਾਉਣੀ ਹੈ। ਇੱਕ ਦਿਨ ਵਿੱਚ ਮੈਂ ਦੋ ਪੇਜ ਪੜ੍ਹਨੇ ਆ ਕਿਸੇ ਵੀ ਬੁੱਕ ਦੇ। Write your feeling. ਜਦ ਵੀ ਮਨ ਉੱਤੇ ਭਾਰ ਹੋਵੇ, ਲਿਖੋ ਕਿ ਕੀ ਸੋਚ ਰਹੇ ਹੋ। ਇਹ ਕੰਮ 5 ਮਿੰਟ ਰੋਜ਼ ਕਰੋ। ਆਪਣੇ ਅੰਦਰਲੇ ਸਟ੍ਰੈਸ ਨੂੰ ਕਾਗਜ਼ ਉੱਤੇ ਲਿਖੋ ਅਤੇ ਬਾਹਰ ਕੱਢੋ। ਮਾਈਂਡਸੈਟ ਤੇ ਕੰਮ ਕਰੋ। Grow your mentality. Rose 10 minute ਕੋਈ ਮੋਟੀਵੇਸ਼ਨ ਵੀਡੀਓ ਦੇਖੋ, ਪੋਡਕਾਸਟ ਸੁਣੋ ਜਾਂ ਵਧੀਆ ਕਿਤਾਬ ਦੀ ਆਡੀਓ ਬੁੱਕ ਸੁਣ ਸਕਦੇ ਹੋ, ਪੜ੍ਹ ਸਕਦੇ ਹੋ, ਜਿਵੇਂ ਸੰਦੀਪ ਮਹੇਸ਼ਵਰੀ।